ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲੋ ਜੀ, ਇੱਧਰ ਕਰ ਰਹੇ ਹਾਂ ਪਾਣੀ ਗਰਮ ਤੇ ਮਾਰਨਿੰਗ ਦਾ ਟਾਈਮ ਹੈ। ਤੇ ਲੋ ਜੀ, ਅੱਜ ਜਪਜੋਤ ਵੀ ਸਾਢੇ ਪੰਜ ਵਜੇ ਉੱਠ ਖੜਿਆ ਤੇ ਮੈਨੂੰ ਲੱਗਦਾ ਪੰਜ ਚੌਦਾਂ ਕੇ ਬਾਰਾਂ ਤੇਰਾਂ ਤੇ ਮੈਂ ਉੱਠੀ ਸੀ ਤੇ ਸਵਾ ਮੈਂ ਪੰਦਰਾਂ ਕੁ ਮਿੰਟ ਵਾਕ ਕੀਤੀ, then Japjot ਉੱਠ ਖੜਿਆ ਤੇ ਨੂੰ ਆਪਾਂ ਦੁੱਧ ਪਿਆ ਕੇ ਫ੍ਰੀ ਹੋਏ ਆ। ਹੁਣ ਆਪਾਂ ਕਰ ਰਹੇ ਹਾਂ ਪਾਣੀ ਗਰਮ ਤੇ ਖੜ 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 ਦੀ ਆਵਾਜ਼ ਸੁਣ ਰਹੀ ਹੈ ਕਿਉਂਕਿ ਆਪਣਾ ਚੱਲ ਰਿਹਾ ਜਨਰੇਟਰ, ਕਿਉਂਕਿ ਰਾਤ ਨੂੰ ਇੱਕ ਵਜੇ ਦੇ ਕਰੀਬ ਕਹਿੰਦੇ ਲਾਈਟ ਵਗ ਗਈ ਸੀ ਤੇ ਉਦੋਂ ਪਹਿਲਾਂ ਝੱਖੜ, ਮੀਂਹ ਨਹੀਂ ਆਇਆ, ਝੱਖੜ ਜਿਵੇਂ ਹਨੇਰੀ ਤੇ ਝੱਖੜ ਜਿਹੜਾ ਮਿਕਸ ਜਾਂ ਬਹੁਤ ਜ਼ਿਆਦਾ ਤੇਜ਼ ਕਹਿ ਸਕਦੇ ਆ, ਜ਼ਿਆਦਾ ਹੀ ਆਇਆ ਤੇ ਪੂਰਾ ਗੰਦ ਗੰਦ ਖਿਲਾਰਤਾ, ਮਿੱਟੀ ਮਿੱਟੀ ਹੋਈ ਪਈ ਆ। ਤੇ ਉਹਦੇ ਕਰਕੇ ਜਿਹੜੇ ਹੁਣ ਅਕਸਰ ਲਾਈਟ ਇੱਕ ਵਜੇ ਦੀ ਗਈ ਆ, ਤਿੰਨ ਪੱਖੇ I think ਤਿੰਨ ਪੱਖੇ, ਇੱਕ ਅੱਧੀ ਲਾਈਟ ਵਗੈਰਾ ਚੱਲਦੀ ਰਹੀ ਹੈ, ਸੋ ਇਨਵੇਟਰ ਵੀ ਲੋ ਹੋਣ ਵਾਲਾ ਹੋਊਗਾ। ਸੋ ਆਪਾਂ ਚਲਾ ਚਲਾ ਲਿਆ ਜਨਰੇਟਰ ਤੇ ਨਾਲੇ ਹੋ ਜਾਊਗਾ ਆਪਣਾ ਬੈਟਰਾ ਚਾਰਜ, ਨਾਲੇ ਕਰਾਂਗੇ ਆਪਾਂ ਪਾਣੀ ਗਰਮ ਹੋ ਜਾਊਗਾ, ਨਾਲੇ ਆਪਾਂ ਨਹਾ ਧੋ ਲਵਾਂਗੇ ਹਨਾ। ਤੇ ਚਲੋ ਜੀ, ਹੁਣ ਮੈਂ ਨਾ ਪਹਿਲਾਂ ਮੈਂ ਕਲਿੱਪ ਵੀਡੀਓ ਦੀ ਸਟਾਰਟਿੰਗ ਕਰ ਲਈ ਸੀ ਵਿਦਆਊਟ ਮਾਈਕ, ਤੇ ਮੈਂ ਕਿਹਾ ਮਾਈਕ ਨਾਲ ਨਾ ਜਨਰੇਟਰ ਵੀ ਚੱਲੀ ਜਾਂਦਾ ਆਵਾਜ਼, ਅੱਜ ਸ਼ਾਇਦ ਬਿਨਾਂ ਵਿਦਆਊਟ ਮਾਈਕ ਮਤਲਬ ਆਵਾਜ਼ ਹੀ ਨਹੀਂ ਆਉਣੀ ਤੁਹਾਨੂੰ। ਫਿਰ ਸੋ ਮੈਂ ਮਾਈਕ ਚੱਕ ਲਈ ਸੀ, ਵਾਹਵਾ ਚਾਰਜ ਹੈਗਾ ਸੀ ਮੇਰੇ ਇੱਕ ਮਾਈਕ। ਤੇ ਚਲੋ ਜੀ, ਪਾਣੀ ਗਰਮ ਕਰਦੇ ਆ ਤੇ ਪਾਣੀ ਪੀਂਦੇ ਤੇ ਮਿਲਦੇ ਤੁਹਾਨੂੰ ਨੈਕਸਟ ਕਲਿੱਪ ਦੇ ਨਾਲ। ਤੇ ਹਾਂਜੀ, ਜੇਕਰ ਸਾਡੇ ਚੈਨਲ ਤੇ ਨਏ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਇੱਧਰ ਪਾਣੀ ਗਰਮ ਹੋ ਰਿਹਾ ਤੇ ਪਾਣੀ ਪੀਣਾ ਤੇ then ਮਿਲਦੇ ਨੈਕਸਟ ਕਲਿੱਪ ਦੇ ਨਾਲ। ਮੀਂਹ ਮੂੰਹ ਆਊਗਾ ਫੇਰ ਠੰਡ ਹੋਊਗੀ।
ਤੇ ਲਓ ਜੀ, ਹੁਣ ਆਪਾਂ ਇੱਥੇ ਸਪੀਡ ਹੈ ਜਿਹੜੀ ਫਾਸਟ ਕਰੀ ਹੋਈ ਹੈ ਤੇ ਆਪਾਂ ਦਵਾ ਦਵ ਵਿਹੜੇ ਦੇ ਵਿੱਚ ਲਾਵਾਂਗੇ ਵੋਕਰ। ਕਈ ਵਾਰ ਤਾਂ ਜਿਹੜੀ ਵੋਕਰ ਦਾ ਟਾਈਮ ਆ ਮਾਰਨਿੰਗ ਆਪਾਂ ਸਦੇਹਾਂ ਹੀ ਬਾਹਲੀ ਸਦੇਹਾਂ ਲਾ ਲੈਂਦੇ ਤੇ ਕਈ ਵਾਰ ਦਿਨ ਚੜ੍ਹ ਹੀ ਜਾਂਦਾ ਆਪਾਂ ਨੂੰ ਵੋਕਰ ਮਾਰਦੀ ਮੈਂ ਹੋਰ ਕੰਮ ਉੱਧਰਲੇ ਨਿਬੇੜ ਆਉਂਦੀ ਹੁੰਦੀ ਹਾਂ। ਤੇ ਚਲੋ ਜੀ, ਇੱਥੇ ਹੁਣ ਮੈਂ ਦਵਾ ਦਵ ਵੋਕਰ ਮਾਰ ਲੂੰ ਤੇ ਪੱਠੇ ਆਪਣੀ ਰੇਹੜੀ ਆ ਰਾਹ ਦੇ ਵਿੱਚ ਲੱਗੀ ਹੋਈ ਹੈ, ਕਿਉਂਕਿ ਪੱਠੇ ਕਿਸ ਤੋਂ ਹੋਰ ਤੋਂ ਮੰਗਵਾਏ ਸੀ, ਹਸਬੰਡ ਨੇ ਲੈ ਕੇ ਆਏ ਸੀ ਤੇ ਉਹਨਾਂ ਨੇ ਇੱਦਾਂ ਹੀ ਲਾਤੀ ਬਸ। ਤੇ ਚਲੋ ਜੀ, ਹੁਣ ਆਪਾਂ ਦਵਾ ਦਵ ਵੋਕਰ ਮਾਰਦੇ ਹਾਂ ਤੇ ਵੋਕਰ ਮਾਰ ਕੇ ਆਪਾਂ ਹੋਰ ਕੰਮਾਂ ਵੱਲ ਜਾਵਾਂਗੇ। ਤੇ ਲਓ ਜੀ, ਹੁਣ ਆਪਾਂ ਆ ਗਏ ਸੀ ਅੰਦਰ। ਤੁਹਾਨੂੰ ਪਤਾ ਆਪਾਂ ਰੱਖੇ ਨਰਾਤੇ, ਤੇ ਨਰਾਤੇ ਰੱਖਣ ਵੇਲੇ ਪਹਿਲਾਂ ਸਭ ਤੋਂ ਪਹਿਲਾਂ ਝਾੜੂ ਪੋਚਾ ਕਰਕੇ ਸੁੱਚੀ ਜਗ੍ਹਾ ਕਰਨੀ ਪੈਂਦੀ ਹੈ ਤੇ then ਆਪਾਂ ਨਹਾ ਧੋ ਕੇ ਜੋਤ ਲਾਉਣੀ ਹੁੰਦੀ ਹੈ। ਤੇ ਲਓ ਜੀ, ਝਾੜੂ ਆਪਣਾ ਲੱਗ ਗਿਆ। ਤੇ ਲਓ ਜੀ, ਝਾੜੂ ਤਾਂ ਆਪਣਾ ਲੱਗ ਗਿਆ ਤੇ ਮੈਂ ਲਾਉਣ ਲੱਗ ਗਈ ਸੀ ਪੋਚਾ। ਦਵਾ ਦਵ ਲਗਾ ਲਾਂਗੇ ਆਪਾਂ ਪੋਚਾ ਤੇ ਪੋਚਾ ਦਾ ਕੰਮ ਨਿਬੇੜਾਂਗੇ ਆਪਾਂ। ਪੋਚਾ ਦਾ ਕੰਮ ਨਿਬੇੜ ਕੇ ਤੇ ਆਪਾਂ ਹੋਰ ਕੰਮਾਂ ਵੱਲ ਜਾਵਾਂਗੇ। ਤੇ ਅੱਜ ਕੁਛ ਲਾਈਟ ਵੀ ਸਵੇਰੇ ਉੱਠਦੇ ਰਾਤ ਨੂੰ ਹਨੇਰੀ ਆਈ ਸੀਗੀ, ਇਹਦੇ ਕਰਕੇ ਕੀ ਹੋਇਆ ਜਿਹੜੀ ਲਾਈਟ ਹੀ ਨਹੀਂ ਆਈਗੀ ਬਿਲਕੁਲ ਵੀ। ਤੇ ਚਲੋ ਜੀ, ਮਿਲਦੇ ਹਾਂ ਆਪਾਂ, ਪੋਚੇ ਲੱਗ ਗਏ ਆਪਾਂ, ਇਸ ਤੋਂ ਬਾਅਦ ਮਿਲਦੇ ਹਾਂ। ਨਹਾ ਧੋ ਕੇ ਆ ਗਏ, ਹੁਣ ਆਪਾਂ ਲਾਉਂਦੇ ਹਾਂ ਜੋਤ ਤੇ then ਆਪਾਂ ਚਾਹ ਪਾਣੀ ਪੀਵਾਂਗੇ, ਟਾਈਮ ਬਹੁਤ ਹੋ ਗਿਆ।
ਤੇ ਲਓ ਜੀ, ਨਹਾ ਧੋ ਕੇ ਮੈਂ ਜੋਤ ਲਾ ਕੇ ਫ੍ਰੀ ਹੋ ਗਈ ਸੀ ਤੇ ਲਾਈਟ ਜਿਹੜੀ ਆਪਣੀ ਰਾਤ ਦੀ ਕਹਿੰਦੇ ਨਾ ਹਨੇਰੀ ਆਈ ਸੀ, ਝੱਖੜ ਜਿਹੇ ਵਾਂਗੂ ਆਏ ਸੀ, ਰੇਤਾ ਤਾਂ ਸਗੋਂ ਘੱਟ ਸੀਗਾ। ਬਾਅਦ ਚੋਂ ਦੇਖਿਆ, ਪਹਿਲਾਂ ਮਾਰਨਿੰਗ ਤੋਂ ਉੱਠਦਾ ਸਾਰ ਇੱਦਾਂ ਹੀ ਲੱਗਾ ਕਿ ਰੇਤਾ ਹੀ ਰੇਤਾ ਕਿਤੇ ਹੈਗਾ, ਤੇ ਉਹ ਰੇਤਾ ਘੱਟ ਸੀ, ਪਰ ਲਾਈਟ ਜਿਹੜੀ ਇੱਕ ਵਜੇ ਦੀ ਗਈ ਹੋਈ ਸੀ ਝੱਖੜ ਦੇ ਕਰਕੇ, ਤੇ ਲਾਈਟ ਬਿਲਕੁਲ ਵੀ ਆਈ ਨਾ। ਤੇ ਮੰਨ ਕੇ ਚਲੋ ਕੱਪੜੇ ਕਿੱਥੇ ਆਪਾਂ ਮਸ਼ੀਨਾਂ ਦੇ ਵਿੱਚ ਧੋਨੇ ਹੈ ਨਾ, ਫਿਰ ਮਸ਼ੀਨ ਤਾਂ ਤੁਹਾਡੇ ਸਾਹਮਣੇ ਸੁਬਾਹ ਸਦੇਹਾਂ ਹੀ ਲਾ ਦਿੰਦੇ ਹੁੰਦੇ ਆਪਾਂ ਤਾਂ ਪੰਜ ਵਜੇ। ਫਿਰ ਜਦੋਂ ਲਾਈਟ ਹੀ ਨਾ ਆਈ, ਅੱਕ ਉੱਕ ਕੇ ਫਿਰ ਮੈਂ ਤਾਂ ਸੱਤ ਵਜੇ ਮੈਂ ਕਿਹਾ ਚੱਲ ਕੱਪੜੇ ਤਾਂ ਧੋਣੇ ਹੀ ਹੈਗੇ ਆ, ਕਿਉਂਕਿ ਬੇ ਬੱਚਾ ਹੋਵੇ ਨਾ, ਬੱਚੇ ਦੇ ਕੱਪੜੇ ਤਾਂ ਵਾਰ ਕੁ ਵਾਰ ਗੰਦੇ ਕਰਦਾ ਹੀ ਰਹਿੰਦਾ। ਤੇ ਬਾਕੀ ਸਾਨੂੰ ਹੈਬਿਟ ਹੈ ਡੇਲੀ ਕੱਪੜੇ ਧੋਣ ਦੀ, ਸੋ ਫਿਰ ਮੈਂ ਦਵਾ ਦਵ ਚੱਕਿਆ, ਮੈਂ ਕਿਹਾ ਮੈਂ ਤਾਂ ਹੱਥ ਨਾਲ ਹੀ ਧੋ ਦਿੰਦੀ ਹਾਂ। ਮੰਮੀ ਕਹਿੰਦੀ ਸੀ ਨਾ ਧੋ, ਚਲ ਕੋਈ ਨਾ ਦੁਪਹਿਰ ਤੱਕ ਲਾਈਟ ਆ ਜਾਊ ਤੇ ਮੈਂ ਮਸ਼ੀਨ ਲਾ ਕੇ ਧੋ ਦੂੰਗੀ, ਕੋਈ ਨਾ, ਤੇ ਤੂੰ ਨਾ ਧੋ। ਮੈਂ ਕਿਹਾ ਨਹੀਂ ਨਹੀਂ, ਧੋ ਹੀ ਦਿੰਦੀ ਹਾਂ, ਹੁਣ ਮੇਰੇ ਕੋਲ ਟਾਈਮ ਹੈਗਾ ਸੀ, ਕਿਉਂਕਿ ਤੁਹਾਨੂੰ ਪਤਾ ਬੱਚੇ ਆਉਣੇ ਸੀ ਅੱਠ ਤੋਂ ਦਸ ਸੰਡੇ ਨੂੰ। ਤੇ ਮੈਂ ਦਵਾ ਦਵ ਫਿਰ ਮੈਂ ਕਿਹਾ ਚਲ ਕੋਈ ਨਹੀਂ, ਘੰਟਾ ਪਿਆ, ਸੱਤ ਕੁ ਵਜੇ ਮੈਂ ਕੱਪੜੇ ਧੋਣ ਲੱਗ ਗਈ ਸੀ ਤੇ ਅੱਧਾ ਕੁ ਘੰਟਾ ਮੈਨੂੰ ਲੱਗ ਤਾਂ ਪਤਾ ਨਹੀਂ ਅੱਧਾ ਚਾਲੀ ਕੁ ਮਿੰਟ ਲੱਗੇ ਸੀ ਤੇ ਮੈਂ ਕੱਪੜੇ ਧੋ ਕੇ ਫਰੀ ਹੋ ਗਈ ਸੀਗੀ। ਤੇ ਲਓ ਜੀ, ਇੱਥੇ ਮੈਂ ਬੈਠ ਕੇ ਧੋ ਰਹੀ ਹਾਂ ਕੱਪੜੇ, ਤੇ ਕਈ ਵਾਰ ਬਸ ਇੱਦਾਂ ਹੀ ਜਦੋਂ ਲਾਈਟ ਵਗੈਰਾ ਨਾ ਹੋਵੇ ਤੇ ਬਹਿ ਕੇ ਵੀ ਧੋ ਲੈਂਦੇ ਹਾਂ ਕੱਪੜੇ, ਬਿਨਾਂ ਮਸ਼ੀਨ ਤੋਂ ਵੀ ਧੋ ਲਈਦੇ। ਤੇ ਬਾਕੀ ਕਈ ਵਾਰ ਜਿਵੇਂ ਮੇਰਾ ਜੀਅ ਹੋਵੇ ਕੱਪੜੇ ਮਸ਼ੀਨ 'ਚ ਨਹੀਂ ਧੋਣੇ ਤੇ ਮੈਂ ਇੱਦਾਂ ਵੀ ਧੋ ਲੈਂਦੀ ਹੁੰਦੀ ਹਾਂ। ਤੇ ਲਓ ਜੀ, ਇੱਥੇ ਮੈਂ ਦਵਾ ਦਵ ਲੱਗੀ ਪਈ ਹਾਂ ਬਸ ਬਰੱਸ਼ ਮਾਰ ਕੇ। ਤੇ ਲਓ ਜੀ, ਕੱਪੜੇ ਊਂ ਤਾਂ ਮੈਂ ਧੋ ਲਏ ਸੀ, ਬਸ ਕੱਪੜੇ ਇੱਦਾਂ ਹੀ ਪਾ ਦਾਂਗੇ ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਕਦੋਂ ਆਊਗੀ। ਹਜੇ ਤੱਕ ਤਾਂ ਲਾਈਟ ਆਈ ਨਹੀਂ ਸੀਗੀ, ਸੁਬਾਹ ਦੀ ਗਈ ਹੋਈ, ਰਾਤ ਦੀ ਇੱਕ ਵਜੇ ਦੀ ਗਈ ਹੋਈ ਸੀ। ਇੱਥੇ ਟਾਈਮ ਹੋ ਗਿਆ ਸੀ ਸੱਤ, ਸਵਾ ਸੱਤ ਵਜੇ ਦਾ, ਪਰ ਲਾਈਟ ਅਜੇ ਤੱਕ ਨਹੀਂ ਆਈ ਸੀ ਬਿਲਕੁਲ ਵੀ। ਇੱਥੇ ਮੰਮੀ ਗਲੀ ਦੇ ਵਿੱਚ ਬੋਕਰ ਮਾਰ ਕੇ ਆਏ ਨੇ ਤੇ ਜੱਪ ਮਗਰ ਮਗਰ ਫਿਰਦਾ ਸੀ। ਤੇ ਲਓ ਜੀ, ਇੱਥੇ ਮੈਂ ਆਪਦਾ ਕੱਪੜੇ ਦਵਾ ਦਵ ਕੱਪੜਿਆਂ ਦਾ ਕੰਮ ਨਿਬੇੜ ਲਿਆ। ਇੱਕ ਇੱਥੇ ਟੂਟੀ ਵੀ ਲਾਈਟ ਤੋਂ ਬਿਨਾਂ ਟੂਟੀ ਵੀ ਨਹੀਂ ਆਈ ਸੀ, ਟੂਟੀ ਦਾ ਪਾਣੀ ਵੀ ਇੱਥੇ ਵਾਹਵਾ ਢੋਲ ਭਰਿਆ ਹੋਇਆ ਸੀ ਤੇ ਮੇਰੇ ਕੱਪੜੇ ਜਿਹੜੇ ਧੋਤੇ ਗਏ ਅੱਜ। ਤੇ ਲਓ ਜੀ, ਬਸ ਆਪਾਂ ਦਵਾ ਦਵ ਕੱਪੜੇ ਧੋ ਲੈਂਦੇ ਹਾਂ ਤੇ ਦਿਨ ਕਰਾਂਗੇ ਹੋਰ ਕੰਮਾਂ ਵੱਲ ਫੇਰ ਹੀ ਜਾਵਾਂਗੇ ਆਪਾਂ। ਤੇ ਲਓ ਜੀ, ਇੱਥੇ ਮੈਂ ਦਵਾ ਦਵਾ ਬਸ ਕੱਪੜੇ ਧੋ ਲਏ ਸੀ ਆਪਦੇ ਤੇ ਮੈਂ ਪਾਉਣ ਲੱਗ ਗਈ ਸੀ ਸੁੱਕਣੇ। ਤੇ ਮੈਂ ਕਹਿਣਾ ਬਸ ਇੱਦਾਂ ਹੀ ਪਾ ਦਈਏ ਕਿ ਜੇ ਉਡੀਕੀ ਜਾਈਏ ਕਿ ਲਾਈਟ ਆਊਗੀ ਤੇ ਮੈਂ ਹੀ ਰੱਖ ਦਿੰਦੀ ਤੇ ਸਾਰਾ ਦਿਨ ਇੱਦਾਂ ਹੀ ਲੰਘ ਜਾਣਾ ਸੀਗਾ, ਕਿਉਂਕਿ ਲਾਈਟ ਤਾਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੇ ਵਜੇ ਇੱਕ ਝਮੱਕਾ ਜਿਹਾ ਮਾਰ ਕੇ ਗਈ ਸੀ, ਚੈੱਕ ਕਰੀ ਹੋਣੀ ਹੈ ਜਿਵੇਂ ਲਾਈਟ। ਤੇ ਮੈਨੂੰ ਲੱਗਦਾ ਝਮੱਕਾ ਦਸ ਕੁ ਵਜੇ ਦੇ ਕਰੀਬ ਮਾਰਿਆ ਸੀ ਇੱਕ ਵਾਰੀ, ਤੇ ਉਹ ਤੋਂ ਬਾਅਦ ਲਾਈਟ ਤਾਂ ਮੈਨੂੰ ਲੱਗਦਾ ਕਾਫੀ ਲੇਟ ਆਈ ਆ, ਬਾਰਾਂ ਇੱਕ ਵਜੇ ਆਈ ਹੈ ਮੈਨੂੰ ਲੱਗਦਾ, ਧਿਆਨ ਜਿਹਾ ਨਹੀਂ ਕਿਉਂਕਿ ਮੈਨੂੰ ਬਾਰਾਂ ਇੱਕ ਵਜੇ ਲਾਈਟ ਆਈ ਹੈ ਮੈਨੂੰ ਲੱਗਦਾ ਦੁਪਹਿਰੇ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਉਹ ਟਾਈਮ ਹੀ ਨਹੀਂ ਯਾਦ। ਤੇ ਫਿਰ ਮੈਂ ਤਾਂ ਇੱਥੇ ਮੰਮੀ ਤਾਂ ਕਹਿੰਦੀ ਸੀ ਰੱਖ ਦੇ, ਚੱਲ ਲਾਈਟ ਆ ਜਾਊ, ਕੀ ਪਤਾ ਲੱਗਦਾ। ਮੈਂ ਕਿਹਾ ਕੀ ਪਤਾ ਲਾਈਟ ਕਦੋਂ ਆਊਗੀ, ਉਦੋਂ ਕੱਪੜੇ ਖਬਰੇ ਕੱਪੜੇ ਜਿਹੜੇ ਸੁੱਕ ਹੀ ਜਾਣ, ਤੇ ਮੈਂ ਤਾਂ ਸੁੱਕਣੇ ਪਾ ਹੀ ਦਿੱਤੇ ਦਵਾ ਦਵ। ਤੇ ਬਸ ਜੱਪ ਜੋਤ ਇੱਧਰ ਉੱਧਰ ਆਪਦਾ ਕਰ ਰਿਹਾ ਸੀਗਾ ਤੇ ਇੱਧਰ ਮੰਮੀ ਆਪਦੇ ਕੰਮ ਕਰ ਰਹੀ ਸੀ ਤੇ ਮੈਂ ਕਿਹਾ ਚੱਲ ਇੱਦਾਂ ਹੀ ਪਾ ਦਿੰਦੇ ਹਾਂ ਕੱਪੜੇ।
ਤੇ ਜਪਜੋਤ ਬਸ ਇੱਦਾਂ ਹੀ ਗੇੜੀਆਂ ਲਾ ਰਿਹਾ, ਪਤਾ ਨਹੀਂ ਖੇਡ ਰਿਹਾ ਸੀਗੀ, ਪਤਾ ਨਹੀਂ ਕਿਹਨੂੰ ਦੇਖੀ ਜਾਂਦਾ ਬਾਹਰ। ਤੇ ਚਲੋ ਜੀ, ਆਪਾਂ ਪਾਉਂਦੇ ਹਾਂ ਕੱਪੜੇ ਸੁੱਕਣੇ ਤੇ then ਹੋਰ ਕੰਮਾਂ ਵੱਲ ਜਾਵਾਂਗੇ। ਇਹ ਤੋਂ ਬਾਅਦ ਤਾਂ ਮੈਨੂੰ ਲੱਗਦਾ ਮੈਂ ਟਿਊਸ਼ਨ ਹੀ ਪੜ੍ਹਾਉਣੀ, ਕਿਉਂਕਿ ਆਪਾਂ ਤਾਂ ਨਹਾ ਧੋ ਕੇ ਸੁਬਾਹ ਫਰੀ ਹੋ ਗਏ ਸੀ ਓਵਰਆਲ, ਤੇ ਮੈਂ ਖਾਣਾ ਪੀਣਾ ਤਾਂ ਕੁਛ ਹੁੰਦਾ ਨਹੀਂ, ਚਾਹ ਪਾਣੀ ਪੀਣਾ ਹੁੰਦਾ ਬਸ ਮੈਂ ਤਾਂ, ਤੇ ਰੋਟੀ ਮੰਮੀ ਲਾ ਲੈਣਗੇ। ਤੇ ਚਲੋ ਜੀ, ਹੁਣ ਮੇਰਾ ਓਵਰਆਲ ਮੈਂ ਦੋ ਘੰਟੇ ਆਪਦਾ ਟਿਊਸ਼ਨ ਪੜ੍ਹਾਉਂਗੀ ਆਪਦਾ ਆਰਾਮ ਨਾਲ ਬੈਠ ਕੇ। ਤੇ ਚਲੋ ਜੀ, ਮਿਲਦੇ ਆ ਫਿਰ ਨੈਕਸਟ ਕਲਿੱਪ ਦੇ ਨਾਲ। ਇੱਥੇ ਮੰਮੀ ਆਪਦਾ ਪਤਾ ਨਹੀਂ ਕੀ ਕਰ ਰਹੇ ਨੇ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਤੇ ਲਓ ਜੀ, ਇੱਥੇ ਮੰਮੀ ਤਾਂ ਲੱਗ ਗਏ ਸੀ ਰੋਟੀ ਬਣਾਉਣ, ਕਿਉਂਕਿ ਹਸਬੈਂਡ ਚਲੇ ਗਏ ਸੀ ਮਾਰਨਿੰਗ ਸੁਬਾਹ ਤੇ ਉਹਨਾਂ ਦੀ ਰੋਟੀ ਪਕੜਾਉਣ ਜਾਣੀ ਸੀ ਡੈਡੀ ਨੇ, ਤੇ ਫਿਰ ਮੰਮੀ ਰੋਟੀ ਪਕਾ ਰਹੇ ਸੀ ਤੇ ਡੈਡੀ ਰੋਟੀ ਫੜਾਏ ਹੋਣਗੇ ਤੇ then ਆਪ ਖਾ ਕੇ ਤੇ ਰੋਟੀ ਫੜਾਏ ਹੋਣਗੇ ਹਸਬੈਂਡ ਨੂੰ, ਤੇ then ਇੱਥੇ ਬਸ ਮੰਮੀ ਦਵਾ ਦਵਾ ਰੋਟੀ ਲੱਗ ਗਏ ਸੀ ਉਹਦੀ।
ਬਣਾਉਂਦੇ, ਗਰਮੀ ਬੜੀ ਹੋਈ ਤੇ ਧੁੱਪ ਆਈ ਪਈ ਸਲੈਬ ਤੇ। ਤੇ ਬਣਾਉਂਦੇ ਆਪਾਂ ਲੰਚ, ਦੇਖਦੇ ਹਾਂ ਕਿ ਟਰਾਈ ਕਰਦੀ ਹਾਂ, ਪਰ ਪਤਾ ਹੈ ਨਹੀਂ ਅਜੇ ਕੀ ਬਣਾਉਣਾ। ਆਲੂ ਛਿੱਲਦੇ ਇੱਧਰ ਆਪਾਂ, ਉਬਲੇ ਹੋਏ ਆ। ਉਹ ਇੱਕ ਪੇਸਟ ਤਿਆਰ ਕਰਿਆ ਉਹਦੀ, ਦੇਖਦੇ ਕੁਛ ਬਣਦਾ ਕਿ ਨਹੀਂ ਬਣਦਾ। ਧਨੀਆ ਧੁਨੀਆ ਕੁਛ ਨਹੀਂ ਪਾਇਆ ਇਹਦੇ ਵਿੱਚ, ਦੇਖਦੇ ਆਪਾਂ ਬਣਦਾ ਕੁਛ ਕਿ ਨਹੀਂ ਬਣਦਾ ਜੀ। ਚਲੋ ਜੀ, ਇੱਧਰ ਆਪਾਂ ਧਰ ਧਰੇ ਆਲੂ, ਇੱਧਰ ਆਪਾਂ ਟਿੱਕੀ ਬਣਾ ਰਹੇ ਹਾਂ। ਦੀ ਫੁੱਲ ਰੈਸਪੀ ਜੇ ਅੱਜ ਸਹੀ ਬਣ ਗਿਆ ਤਾਂ ਆਪਾਂ ਫੁੱਲ ਰੈਸਪੀ ਤੁਹਾਨੂੰ ਕੱਲ੍ਹ ਨੂੰ ਦੱਸਾਂਗੇ ਵਰਤ ਕੇ, ਪਰ ਅੱਜ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਾਂਗੇ, ਪਰ ਦਿਖਾਣੀਆਂ ਨਹੀਂ ਕਾਹਦੀਆਂ ਵਗੈਰਾ ਨੇ, ਤੁਹਾਨੂੰ ਕੱਲ੍ਹ ਨੂੰ ਪਤਾ ਲੱਗੂ। ਜੇ ਅੱਜ ਵਧੀਆ ਬਣੀ ਤਾਂ ਆਪਾਂ ਬਣਾ ਲਾਂਗੇ। ਇੱਧਰ ਆਲੂ ਬਣਾਉਂਦੇ ਆਪਾਂ।
ਦੇਖੋ ਇਹਦਾ ਮਟੀਰੀਅਲ ਕੱਲ੍ਹ ਨੂੰ ਦੱਸਾਂਗੇ ਆਪਾਂ, ਮਟੀਰੀਅਲ 'ਚ ਕੀ ਕੁਛ ਪਾਇਆ ਆਪਾਂ, ਪਰ ਇੱਕ ਵਾਰੀ ਆਪਾਂ ਇੱਦਾਂ ਹੀ ਦੇਖਦੇ। ਚਲੋ ਜੀ, ਦੇਖੋ ਰੈਸਪੀ ਆਪਾਂ ਕੱਲ੍ਹ ਨੂੰ ਦਵਾਂਗੇ ਚੰਗੀ ਤਰ੍ਹਾਂ। ਚਲੋ ਜੀ, ਟਿੱਕੀਆਂ ਦੇਖੋ, ਆ ਵਰਤ ਵਾਲੀਆਂ ਟਿੱਕੀਆਂ ਬਣਾ ਲਈਆਂ ਆਪਾਂ, ਪਰ ਇਹਦੀ ਰੈਸਪੀ ਆਪਾਂ ਅੱਜ ਸ਼ੂਟ ਨਹੀਂ ਕਰੀ, ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਫੁੱਲ ਰੈਸਪੀ ਦੇ ਵਿੱਚ ਕੀ ਕੁਛ ਇਹਦੇ 'ਚ ਪਾਇਆ ਸੀ। ਤੇ ਕੱਲ੍ਹ ਜਾਂ ਪਰਸੋਂ, ਕਿਉਂਕਿ ਅੱਜ ਬਣਾਈਆਂ ਕੱਲ੍ਹ ਨੂੰ ਹੋ ਸਕਦਾ ਕੱਲ੍ਹ ਨੂੰ ਨਾ ਬਣਾਵਾਂ, ਤੇ ਪਰਸੋਂ ਕੱਲ੍ਹ ਨੂੰ ਹੀ ਬਣਾਉਂਗੀ, ਕੱਲ੍ਹ ਨੂੰ ਤੁਹਾਨੂੰ ਰੈਸਪੀ ਦੇ ਦੂੰਗੀ। ਚਲੋ ਜੀ, ਆਪਣਾ ਲੰਚ ਤਿਆਰ ਹੈ।
ਆ ਮੂੜਾ ਪੁੱਤ, ਆ ਪਹਿਲਾਂ ਐਂ ਬਣਾਉਂਦੀਆਂ, ਹੱਥੀਂ ਬਣਿਆ ਸੂਈ ਨਾਲ। ਗੋਲ ਵੀ ਬਣਾਉਂਦੀਆਂ, ਚੌਰਸ ਵੀ ਬਣਾਉਂਦੀਆਂ।
ਜਿਵੇਂ ਪੀੜ੍ਹੀ ਦੀ ਜਗ੍ਹਾ ਤੇ ਵਰਤਿਆ ਜਾਂਦਾ ਸੀ।
ਹਾਂ, ਪੀੜ੍ਹੀ ਦੀ ਜਗ੍ਹਾ ਤੇ ਵਰਤੀ ਜਾਂਦਾ ਹੈ। ਕੋਈ ਫੁੱਲ ਪਾ ਲੈਂਦਾ, ਕੋਈ ਚੱਕਾ ਦਾ ਬਦਾ ਬੁਣ ਲੈਂਦਾ, ਕੋਈ ਚਿੜੀਆਂ ਤੋਤੇ ਪਾ ਲੈਂਦਾ।
ਕਹਿੰਦੇ ਇਹਨੂੰ ਮੂੜਾ ਸੀ ਉਸ ਟਾਈਮ।
ਇਹਨੂੰ ਮੂੜਾ ਕਹਿੰਦੇ ਸੀ।
ਠੀਕ ਆ।
ਮੂੜਾ ਹੀ ਆ।
ਹੁਣ ਹੁਣ ਮੂੜਾ ਦੂਜਾ ਕਹਿੰਦੇ ਆ ਨਾ, ਜਿਹੜੇ ਉਹ ਕਾਨਿਆਂ ਜਿਹੇ ਦੇ ਬਣੇ ਹੁੰਦੇ ਆ।
ਹਾਂ ਹਾਂ, ਹੁਣ ਫਿਰ ਹੋਰ ਚੀਜ਼ਾਂ ਚੱਲ ਗਈਆਂ ਪੁੱਤ।
ਮੰਮੀ ਕਹੀ ਨਾ ਮੂੜਾ ਮੂੜਾ ਵਿਖਾਉਣਾ, ਮੈਂ ਕਿਹੜਾ ਮੂੜਾ ਆਪਣੇ ਕਾਨਿਆਂ ਵਾਲਾ?
ਫਿਰ ਬਹੁਤ ਸਾਲ ਦੀ ਗੱਲ ਹੋ ਗਈ ਪੁੱਤ, ਹਨਾ?
ਹਾਂ, ਸਹੀ ਗੱਲ ਆ।
ਪੰਜਾਹ ਸਾਲ ਦੀ ਤਾਂ।
ਮੈਂ ਆਪਦੇ ਜਾਣੇ ਸੋਚੀ ਜਾਂਦੀ ਅੰਦਰ ਪਈ, ਮੰਮੀ ਆਂਦੀ ਮੂੜਾ ਵਿਖਾਉਣਾ, ਨਾਨੀ ਤੇਰੀ ਮੂੜਾ ਵਿਖਾਉਣਾ। ਮੈਂ ਆਪਦੇ ਜਾਣੇ ਐ ਸੋਚੀ ਜਾਂਦੀ ਕਾਨਿਆਂ ਵਾਲਾ ਮੂੜਾ ਹੈ ਕਿੱਥੇ, ਸਾਡੇ ਤਾਂ ਹਜੇ ਹੈ ਹੀ ਨਹੀਂ, ਖਬਰ ਕਿਤੇ ਅੰਦਰ ਪਿਆ ਹੋਵੇ। ਮੈਂ ਕਿਹਾ
ਹਾਂ, ਮੂੜਾ ਹੀ ਹੁੰਦਾ ਸੀ ਪੁੱਤ, ਗੋਲ ਤੇ ਚੌਰਸ।
ਹਾਏ ਮੈਂ ਭਾਲ ਲਈ ਕਹਿੰਦਾ।
ਮੈਂ ਪੁੱਤ ਮੈਂ ਨਹੀਂ ਡਰਦਾ।
ਮੈਂ ਡਰਦਾ ਨਹੀਂ ਕਹਿੰਦਾ।
ਉਹ ਤੋਂ ਮੈਂ ਮੈਂ ਆਪੇ ਮੈਂ ਆਪੇ ਆਪੇ
ਅੰਦਰੋਂ ਅੰਦਰੋਂ ਭਾਲ ਕੇ ਲਿਆ ਵੇਲਾ ਤੇ।
ਕਿੱਥੋਂ ਭਾਲ ਲਿਆ, ਹੁਣ ਵੀ ਡਰਦੀ ਫਿਰ।
ਹਾਂ,
ਇਹ ਤਾਈ ਤਦ ਬਿਤਾਈ।
ਇਹ ਉਦਣ ਵਾਲਾ ਕੰਮ ਕਹਿੰਦਾ, ਤਾਣੀ ਵਾਲਾ ਨਾ।
ਤਾਣਾ ਲਾਓ।
ਨਾ ਲਓ।
ਤਾਣਾ ਲਾਓ।
ਇਹ ਨਹੀਂ।
ਇਹ ਕੰਮ ਨਹੀਂ ਕਰਨਾ।
ਇਹ ਨਹੀਂ ਕਰਨਾ।
ਇਹ ਪੁੱਤ ਇਹਦਾ ਵੀ ਵਲੌਗ ਬਣਿਆ ਆਪਣਾ, ਇਹ ਮੂੜਾ।
ਆਈ ਕਰੋ।
ਐਂ ਕਰੋ।
ਇੱਧਰ ਵੇਖੀ ਮੰਮੀ, ਤਾਣੀ ਇਹ ਕਰਨ ਵਾਲਾ ਕੰਮ ਲਿਆ ਚੱਕ ਕੇ। ਕਹਿੰਦਾ ਮੈਂ ਕਿਸੇ ਭੂਤ ਤੋਂ ਨਹੀਂ ਡਰਦਾ, ਮੈਂ ਤਾਂ ਅੰਦਰੋਂ ਆਪੇ ਕੱਢ ਲਿਆ ਕਹਿੰਦਾ।
ਕੱਢ ਲਿਆ ਪਤਾ ਨਹੀਂ।
ਲਓ ਜੀ, ਆ ਗਿਆ ਆਪਣਾ ਨਵਾਂ ਸਮਾਨ ਹੋਰ ਵਿਖਾਉਣ ਵਾਲਾ ਤੁਹਾਨੂੰ, ਚੈੱਕ ਕਰੋ। ਲਓ ਜੀ, ਆਹ ਚੈੱਕ ਕਰੋ ਪਹਿਲਾਂ ਤੁਸੀਂ ਕੀ ਹੈ। ਨਾਨੀ ਫੜੋ ਇਹ।
ਆਹ ਫੜ ਲੈ ਮੁੰਡਾ ਪੈਰ।
ਜੱਪ।
ਉਹ ਫੜਾ ਦੇ। ਉਹ ਮਨਪ੍ਰੀਤ, ਉਹ ਤੇਰੇ ਕੋਲੇ ਆ ਜਿਹੜੀ ਤੈਨੂੰ ਕੱਢੀ ਫੜਾਈ ਸੀ, ਭੁੱਲ।
ਰੰਗਦਾਰ
ਨਾ ਚਿੱਟੀ।
ਯਾਦ ਜਾਣੀ ਸਾਂਭੀ ਹੋਊਗੀ। ਲਓ ਜੀ, ਆ ਚੈੱਕ ਕਰੋ ਨਾਨੀ, ਆਹ ਝੋਲੇ ਲੈ ਕੇ ਜਾਂਦੇ ਸੀ ਤੁਸੀਂ ਹੈਂ ਵੇਲ ਬੈਗ।
ਹਾਂ ਹਾਂ, ਆਹੀ ਬੈਗ ਹੁੰਦੇ ਸੀ।
ਵੇਖ ਲਓ ਕਾਹਦੇ ਬੁਣੇ ਹੋਏ ਆ ਉਹਦੇ, ਗੱਟੇ ਦੇ ਹਨਾ, ਬੋਰੀ
ਬੋਰੀ ਦੇ ਗੱਟੇ ਤੇ ਬੁਣਦੇ,
ਬੋਰੀ ਦੇ ਗੱਟੇ ਤੇ ਉੱਤੇ ਕੱਢਿਆ ਹੋਇਆ ਪੁੱਤ।
ਗੱਟੇ ਦੇ। ਦੇਖੋ ਉੱਤੇ ਕੱਢਿਆ ਹੋਇਆ ਹੈ।
ਰੇਹ ਵਾਲੇ ਗੱਟਿਆਂ ਤੇ, ਰੇਹ ਵਾਲੇ ਗੱਟਿਆਂ ਤੇ ਆ।
ਹੂੰ ਹੂੰ ਰੇਹ ਵਾਲੇ ਗੱਟਿਆਂ ਤੇ ਕਢਾਈ ਕਰੀ ਆ।
ਵਾਹਿਗੁਰੂ, ਵੇਖ ਲਾ ਕਿੰਨੀ ਮਿਹਨਤ ਲੱਗੀ, ਉਹ ਵੀ ਘਰੇ ਹੀ ਬਣਾਉਂਦੇ ਸੀ ਹਨਾ।
ਦੂਈ ਸੂਈ ਨਾਲ। ਹਾਂ, ਘਰੇ ਹੀ ਬਣਾਉਂਦੇ ਸੀ ਸਾਰੀਆਂ।
ਦੇਖੋ ਆ ਰਿਹਾ ਇੱਕ, ਆ ਇੱਕ ਹੋਰ ਪਿਆ ਨਾਨੀ, ਉਹ ਵੀ ਵਿਖਾ ਦੋ। ਲੈ ਉਹ ਲਾਲ ਰੰਗ ਦੇ ਧਾਗੇ ਨਾਲ ਕਰਿਆ ਹੋਇਆ ਕੰਮ,
ਆਹ ਵੇਖ।
ਕਿੱਡਾ ਬਰੀਕੀ ਕੰਮ ਕਰਿਆ ਹੋਇਆ। ਨਾਲੇ ਆਹ ਚੱਲਦੇ ਸੀ ਉਦੋਂ ਪਹਿਲਾਂ, ਬਟਨ ਵੀ ਲੱਗੇ ਨਾ ਇਹਦੇ ਉੱਤੇ, ਬਟਨ ਵੀ ਲੱਗਾ ਹੋਇਆ।
ਹਾਂ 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 ਪੁੱਤ, ਆਹ ਬਟਨ ਲੱਗੇ ਨੇ।
ਠੀਕ ਹੈ, ਦੇਖੋ ਜੀ ਆਹ ਆਪਣੇ ਘਰੇ ਝੋਲੇ ਪਏ ਸੀ ਤੇ ਆਪਾਂ ਸੋਚਿਆ ਇਹ ਵੀ ਵਿਖਾ ਦਈਏ ਤੁਹਾਨੂੰ। ਆਹ ਵੀ ਹੱਥ ਨਾਲ ਹੀ ਬੁਣਦੇ ਸੀਗੇ। ਇਹ ਇਹ ਤਾਂ ਮੈਂ ਵੀ ਬੁਣਨਾ ਜਾਣਦੀ ਹਾਂ, ਇਹ ਮੈਂ ਵੀ ਬੁਣ ਕੇ ਲਈ ਆ ਛੇ ਛੇ ਰੁਮਾਲ।
ਆਹ ਵੇਖ। ਹਾਂ, ਆਹ ਰੁਮਾਲਾ।
ਆ ਵੀ ਚੌਰਸ ਰੁਮਾਲ ਆ।
ਹੂੰ।
ਤਾਣੀ ਲਾਉਣ ਲੱਗਾ ਉਧਰ ਜੱਪ ਜੋਤ ਕਹਿੰਦਾ ਮੈਂ ਤਾਣੀ ਲਾਉਣਾ, ਜਿਵੇਂ ਉਦਣ ਲਾਈ ਸੀ ਨਾ ਉਹ ਮੈਂ ਕਹਿੰਦਾ ਮੈਂ ਵੀ ਲਾਉਣਾ। ਪੈਰ ਤੇ ਨਾ ਮਰਾ ਲਈ ਤੂੰ। ਤੇ ਲਓ ਜੀ ਆਹ ਰੁਮਾਲ ਨੇ ਹੱਥੀਂ ਬੁਣੇ ਹੋਏ। ਤੇ ਚਲੋ ਜੀ ਹੋਰ ਕੁਛ ਵੀ ਵਿੱਚ ਹੋਊਗਾ। ਵੀਡੀਓ ਬਣੀ ਜਾਂਦੀ, ਨਾਨੀ ਦੀ ਬਣੀ ਜਾਂਦੀ ਪੁੱਤ ਪਹਿਲਾਂ, ਫਿਰ ਤੇਰੀ ਬਣਾਵਾਂਗੇ, ਪਰ ਅਲੱਗ-ਅਲੱਗ ਜਾਣਿਆਂ ਦੀ ਬਣਦੀ ਹੁੰਦੀ ਹੈ। ਪਹਿਲਾਂ ਇੱਕ ਜਾਣੇ ਦੀ ਲਓ। ਆ ਸ਼ੀਸ਼ੇ ਦਾ ਕਵਰ ਕਿ ਇਹਦਾ ਪੱਖੇ ਦਾ? ਲਓ ਜੀ ਆ ਚੈੱਕ ਕਰੋ, ਪੱਖੇ ਦੇ ਮੂੰਹ ਅੱਗੇ ਕਵਰ ਪਾਉਂਦੇ ਹੁੰਦੇ ਸੀ ਜਿਹੜਾ ਉਹ ਆ। ਲਓ ਜੀ ਇਹ ਟਾਵੀਂ ਟਵਲੇ ਘਰੇ ਮਿਲੂਗਾ ਸਮਾਨ। ਹੁਣ ਪਹਿਲਾਂ ਤਾਂ ਸਾਂਭਿਆ ਹੀ ਨਹੀਂ, ਹੁਣ ਤਾਂ ਕਿਸੇ ਨੇ ਸਾਂਭਿਆ ਹੀ ਨਹੀਂ ਹੋਣਾਗਾ। ਪੱਖੇ ਦੇ ਮੈਨੂੰ ਲੱਗਦਾ ਦੋ ਹੋਣਗੇ, ਇੱਕ ਆਹ ਇੱਕ ਹੋਰ ਵੀ ਹੋਊਗਾ ਸ਼ਾਇਦ, ਮੈਨੂੰ ਵੇਖਿਆ ਲੱਗਦਾ। ਲਓ ਜੀ ਚੈੱਕ ਕਰੋ, ਹੋਰ ਦਿਖਾਓ।
ਫਿਰ
ਤੇ ਲਓ ਜੀ ਚੈੱਕ ਕਰੋ, ਰੁਮਾਲ ਹੀ ਰੁਮਾਲ ਕਿੰਨੇ ਸੋਹਣੇ ਬੁਣੇ ਹੋਏ ਆ। ਨਾਨੀ ਜਦੋਂ ਕਿਤੇ ਗੁਰਦੁਆਰੇ ਜਾਣਾ ਹੁੰਦਾ ਉਦੋਂ ਲੱਭਦੇ ਨਹੀਂ, ਤੇ ਹੁਣ ਛੇ ਮੇਰੇ ਕੋਲ ਆ, ਮੈਂ ਬਣਾ ਕੇ ਲੈ ਕੇ ਆਈ ਆ, ਤੇ ਆ ਕਿੰਨੇ ਹੀ ਮੰਮੀ ਦੇ ਕੋਲ ਆ, ਤੇ ਲਾ ਲਓ ਸਾ ਜਦੋਂ ਲੋੜ ਹੁੰਦੀ ਸਾਨੂੰ ਲੱਭਦੇ ਨਹੀਂ ਅਸੀਂ।
ਹਾਂ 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 ਬਸ।
ਪੱਖਿਆਂ ਦੇ ਕਵਰ ਹਨਾ, ਸਲਾਈਆਂ ਤੇ ਬੁਣਿਆ ਹੋਇਆ ਇਹ ਤਾਂ।
ਹਾਂ ਹਾਂ ਪੁੱਤ, ਆਹ ਲਾਉਂਦੇ ਸੀ, ਸਲਾਈਆਂ ਤੇ ਬੁਣੇ ਹੋਏ ਨਾ, ਆਹ ਲਾਉਂਦੇ ਸੀ ਪਹਿਲਾਂ।
ਠੀਕ ਆ, ਇਹ ਵੇਖੋ ਪੱਖੇ ਦਾ ਕਵਰ ਆ, ਮੂਹਰਲਾ ਹਿੱਸਾ ਜਿਹੜਾ ਕਹਿ ਦਈਏ ਆਪਾਂ, ਤੇ ਸਲਾਈਆਂ ਤੇ ਬੁਣਿਆ ਹੋਇਆ। ਠੀਕ ਹੈ
ਹੁਣ ਆਹ ਰਿਵਾਜ ਹੋ ਗਿਆ, ਹੁਣ ਆਹ ਕਰਨ ਲੱਗ ਗਈਆਂ, ਹੁਣ ਆਹ ਲੱਗ ਗਈ।
ਮੰਮੀ, ਪਰ ਗੱਲ ਸੁਣ, ਤੇ ਦੂਜੇ ਨੰਬਰ ਤੇ ਉਹ ਜਿਹੜਾ ਉਹ ਉਹ ਨੀ ਕਰੋਸ਼ੀਏ ਵਾਲਾ ਲਾਲ ਜਿਹਾ,
ਦੂਜੇ ਤੇ ਆ। ਹਾਂ ਹਾਂ, ਦਿਖਾ ਤਾ, ਆਹ ਦਿਖਾ
ਕਰੋਸ਼ੀਏ ਵਾਲਾ।
ਆ ਲੈ।
ਠੀਕ ਹੈ।
ਲੈ।
ਤੇ ਲਓ ਜੀ, ਇਹ ਤੋਂ ਬਾਅਦ ਜਿਹੜਾ ਫਾਈਨਲ ਤੌਰ ਤੇ ਹੁਣ ਆ ਚੱਲ ਪਏ ਹਨਾ।
ਹੁਣ ਆ ਕੱਪੜੇ ਦੇ ਬਣਾਉਣ ਲੱਗ ਗਏ।
ਕੱਪੜੇ ਦੇ ਇਹ ਤੋਂ ਬਾਅਦ ਹੁਣ ਤਾਂ ਰੈਡੀਮੇਡ ਹੀ ਚੱਲ ਪਏ ਹੋਣੇ ਹਨਾ।
ਹਾਂ।
ਹੁਣ ਇਹ ਤੋਂ ਬਾਅਦ ਆਹ ਚੱਲ ਪਏ ਸੀ, ਘਰੇ ਬੁੜੀਆਂ ਆਪਣੇ ਸਿਲਾਈ ਕਰਨ ਲੱਗ ਗਈਆਂ ਸੀ ਤੇ ਆਹ ਬਣਾਉਣ ਲੱਗ ਗਏ ਸੀ ਮਸ਼ੀਨਾਂ ਦੇ ਉੱਤੇ। ਠੀਕ ਹੈ ਜੀ। ਤੇ ਇਹ ਤੋਂ ਬਾਅਦ ਤਾਂ ਤੁਸੀਂ ਸਮਝ ਲਓ ਹੁਣ ਤਾਂ ਰੈਡੀਮੇਡ ਹੀ ਚੀਜ਼ਾਂ ਆਉਣ ਲੱਗ ਗਈਆਂ, ਜਿਵੇਂ ਆਪਾਂ ਏਸੀਆਂ ਦੇ ਕਵਰ ਕਹਿ ਦੇਣ, ਪੱਖਿਆਂ ਦੇ ਵੀ ਆਉਂਦੇ ਹੋਣਗੇ, ਆਪਾਂ ਲਿਆਂਦਾ ਤਾਂ ਨਹੀਂ ਪਰ ਆਉਂਦੇ ਹੋਣਗੇ।
ਆਹ ਰੁਮਾਲ।
ਵੇਖੋ ਕਿੱਡਾ ਸੋਹਣਾ ਹੱਥੀਂ ਬੁਣਿਆ ਰੁਮਾਲ।
ਇਹ ਅੱਡਾ ਸੀਗਾ, ਅੱਡੇ ਤੇ ਬਣਾਉਂਦੀਆਂ ਸੀ ਖਾਣਾ ਪਾ ਕੇ, ਹਾਂ।
ਅੱਡੇ ਤੇ। ਇਹ ਰੁਮਾਲ ਤਾਂ ਸਾਰੇ ਇਕੱਠੇ ਕਰਨ ਵਾਲੇ ਆ, ਆਪਣੇ ਰੁਮਾਲ ਬਹੁਤ ਆ, ਪਰ ਜਦੋਂ ਲੋੜ ਹੁੰਦੀ ਉਦੋਂ ਲੱਭਦੇ ਨਹੀਂ।
ਆਹ ਦਿਖਾ, ਪੁੱਠਾ ਦਿਖਾਈ ਜਾਂਦੀ ਆ। ਸਹੀ ਗੱਲ ਹੈ।
ਦੇਖੋ ਜੀ ਕਿੱਡਾ ਸੋਹਣਾ ਰੁਮਾਲ ਆ, ਬਹੁਤ ਸੋਹਣਾ ਰੁਮਾਲ ਆ,
ਇਹ ਸੂਈ ਨਾਲ ਸਰੋਪੇ ਮਾਰੇ ਉੱਤੇ ਵੀ।
ਬੜਾ ਸੋਹਣਾ ਰੁਮਾਲ ਆ। ਤੇ ਲਿਆਓ ਜੀ ਅਗਲਾ। ਤੇ ਲਓ ਚੱਕੋ ਜੀ ਕਰੋਸ਼ੀਏ ਤੇ ਬੁਣੇ ਹੋਏ ਆਪਣੇ ਸਰਾਣੇ। ਚੈੱਕ ਕਰੋ, ਕਰੋਸ਼ੀਏ ਤੇ ਬੁਣੇ ਹੋਏ ਸਰਾਣੇ। ਦੋ ਸਰਾਣੇ ਨਾਨੀ ਇਹ
ਮੇਰਾ ਮੇਰਾ
ਹਾਂ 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 ਜੋੜਾ।
ਜੋੜਾ ਹਨਾ, ਜੋੜਾ। ਤੇ ਦੇਖੋ ਕਿੰਨੀ ਮਿਹਨਤ ਲੱਗਦੀ ਸੀ, ਬਰੀਕੀ ਕੰਮ ਆ ਤੇ ਸਫਾਈ ਵੀ ਕਿੰਨੀ ਹਨਾ।
ਬਰੀਕ ਸਰਾਣੇ ਕਰੋਸ਼ੀਏ ਤੇ ਸਿਮਰ ਨੇ।
ਇਹ ਨਾਨੀ ਕਿਹਨੇ ਬੁਣੇ ਆ?
ਕਰੋਸੀਏ ਤੇ ਬਣੇ ਨੇ ਪੁੱਤ, ਸਿਮਰਜੀਤ ਨੇ, ਤੇਰੀ ਮਾਮੀ ਦੇ ਬਣੇ ਨੇ।
ਮਾਮੀ ਨੇ ਬੁਣੇ ਆ।
ਹਾਂ।
ਹੂੰ।
ਠੀਕ ਆ, ਵਿਆਹ ਤੋਂ ਬਾਅਦ ਆ ਕੇ।
ਹਾਂ।
ਠੀਕ ਆ, ਇਹ ਆਪਣੀ ਮਾਮੀ ਜੀ ਨੇ ਬੁਣੇ ਆ ਵਿਆਹ ਤੋਂ ਬਾਅਦ ਆ ਕੇ ਇੱਥੇ।
ਤੈਂ ਕੁਛ ਕੁਛ ਦਿੱਤੇ ਸੀ ਨਾ।
ਹੂੰ।
ਹਾਂ।
ਠੀਕ ਆ।
ਬੱਗੇ ਵੇਲੇ ਦਿੱਤੇ ਆ।
ਬੱਗੇ ਵੇਲੇ ਦਿੱਤੇ ਸੀ।
ਅੱਛਾ, ਜਦੋਂ ਮਤਲਬ ਠੀਕ ਆ,
ਹਾਂ।
ਤਰਾਨਵੇਂ ਵੇਲੇ ਦੇ
ਜਦੋਂ ਜਪ ਜੋ ਦੇ ਪਾਪਾ ਹੋਏ ਸੀ ਉਦੋਂ ਗਿਫਟ ਦਿੱਤੇ ਸੀ।
ਤਰਾਨਵੇਂ ਤਰਾਨਵੇਂ ਚ।
ਹਾਂ।
ਠੀਕ ਆ, ਤਰਾਨਵੇਂ ਚ ਉਹਦੇ ਪਾਪਾ ਹੋਏ ਸੀ ਉਦੋਂ ਉਹਨਾਂ ਨੂੰ ਗਿਫਟ ਮਿਲਿਆ ਸੀ।
ਦੋ ਆ ਸੀ।
ਤੇ ਲਓ ਜੀ ਇੱਕ ਇੱਕ ਸੈੱਟ ਹੋਰ ਚੱਕੋ।
ਦੋ।
ਆਪਣੇ ਕੋਲ ਦੋ ਸੈੱਟ ਨੇ, ਮਤਲਬ ਚਾਰ ਸਰਾਣੇ ਨੇ, ਕਿੰਨੇ ਸੋਹਣੇ ਬੁਣੇ ਆ।
ਹੂੰ।
ਤੇ ਹੁਣ ਮਿਹਨਤ ਮੁਹਨਤ ਕਿੱਥੇ, ਹੁਣ ਤਾਂ ਇੰਨਾ ਦਿਮਾਗ ਹੀ ਨਹੀਂ ਲੱਗਦਾ ਹੋਣਾ।
ਹੂੰ ਹੂੰ ਹੁਣ ਤਾਂ ਦਿਮਾਗ
ਪਿਆਰੇ ਪਿਆਰੇ ਕਰਕੇ ਦਿਖਾ ਦੇ।
ਕਿੰਨੇ ਸੋਹਣੇ,
ਕਿੱਥੇ ਲੱਗਦਾ ਪੁੱਤ, ਉਦੋਂ ਤਾਂ ਉਹ ਦਿਨ ਰਾਤ ਹੀ।
ਨਾਲੇ ਆ ਕੱਢੀ ਵੀ ਆ ਨਾਲ।
ਦੇਖੋ ਕਿੱਡੇ ਸੋਹਣੇ, ਦੇਖੋ ਬਹੁਤ ਬਹੁਤ ਹੀ ਸੋਹਣਾ ਤੇ ਸਫਾਈ ਤੇ ਦਰ ਕੰਮ ਆ ਬਿਲਕੁਲ।
ਹਾਂ, ਦਿਨ ਰਾਤ ਲੱਗੀ ਰਹਿੰਦੀ। ਹਾਂ, ਆ ਲੈ।
ਬਹੁਤ ਸਫਾਈ ਹੈ।
ਹਾਂ, ਦਿਨ ਰਾਤ ਹੀ ਲੱਗੀ ਰਹਿੰਦੀ ਉਹ ਤਾਂ, ਐਂ ਚਿੱਤ ਨਹੀਂ ਸੀ ਖਿੱਚਦਾ ਉਹਦਾ।
ਹਾਂ, ਬਹੁਤ ਸੋਹਣਾ ਕੰਮ ਕੀਤਾ ਹੋਇਆ ਦੇਖੋ।
ਹੂੰ, ਕੰਮ ਕਰਦੀ ਸੀ ਉਹ।
ਉਦੋਂ ਬਾਅਦ ਆ ਬੁਣੀ।
ਜਾਕਟ, ਵਾਓ, ਇਹ ਕਿਹਨੇ ਬੁਣੀ?
ਹਾਂ।
ਇਹ ਵੀ ਸਿਮਰ ਨੇ।
ਇਹ ਵੀ ਮਾਮੀ ਨੇ। ਲਓ ਲਓ ਜੀ, ਆ ਵੀ ਮਾਮੀ ਨੇ ਬੁਣੀ ਆ, ਸੋਹਣੀ ਹੈ ਜਾਕਟ।
ਹਾਂ। ਹੂੰ।
ਲਓ ਜੀ, ਆਹ ਆਪਣੀ ਕਰੋਸ਼ੀਏ ਤੇ ਬੁਣੀ ਹੋਈ ਜਾਕਟ ਆ। ਠੀਕ ਹੈ ਜੀ, ਅਗਲੀ ਚੀਜ਼ ਦਿਖਾਓ ਜੀ।
ਆਮੋ ਤੇਰੇ ਆਉਂਦੀ ਨਹੀਂ ਆ।
ਇਹ ਚੀਜ਼ਾਂ ਨਾ ਤਾਂ ਤੁਹਾਨੂੰ ਸਹੀ ਨਹੀਂ, ਇਹ ਨਹੀਂ ਦਿਖਾਈ ਹੈ।
ਆਹ ਵੇਖੋ, ਵਿਆਹ ਵੇਲੇ, ਆ ਮੇਰੇ ਵਿਆਹ ਵੇਲੇ ਦੀ ਗੁੱਤਲੀ ਸਾਂਭੀ ਪਈ ਹੈ।
ਵਾਹਿਗੁਰੂ, ਸੋ ਚੱਕੋ ਜੀ, ਆ ਮੰਮੀ ਦੇ ਵਿਆਹ ਵੇਲੇ ਦੀ ਗੁੱਥਲੀ ਐ।
ਹਾਂ।
ਇਹ ਚ ਕੀ ਕੀਤਾ ਸੀ ਮੰਮੀ?
ਭਾਣ ਪਾ ਕੇ ਲੈ ਕੇ ਗਏ ਸੀ ਕੁੱਟਣ ਨੂੰ।
ਅੱਛਾ ਠੀਕ ਆ, ਬਾਪੂ ਹੋਰੀ ਭਾਣ ਪਾ ਕੇ ਲੈ ਕੇ ਗਏ ਸੀ ਉੱਥੋਂ ਸੁੱਟਣ ਦੇ ਲਈ ਡੈਡੀ ਦੇ ਵਿਆਹ ਤੇ।
ਸਾਹਮਣੇ ਪਈ ਆ ਉਹ।
ਹਜੇ ਵੀ ਸਾਂਭੀ ਆ, ਦੇਖ ਲਓ, ਸਾਡੀ ਵੀ ਸਾਂਭੀ ਆ, ਸੁਨੀਲ ਦੀ ਕਿੱਡੀ ਸੋਹਣੀ ਆ, ਸਾਂਭ ਕੇ ਰੱਖਾਂਗੇ ਆਪਾਂ ਇਹ ਚੀਜ਼ਾਂ।
ਹੂੰ।
ਤੇ ਲਓ ਜੀ, ਆਹ ਭਾਣ ਵਾਲੀ ਗੁੱਥਲੀ ਆ ਮੰਮੀ ਦੇ ਵਿਆਹ ਦੀ।
ਆ ਚਾਦਰ ਵੀ ਖੜੇ ਕਰਕੇ ਦਿਖਾਓ। ਚਾਦਰਾਂ ਤਾਂ ਆਪਾਂ ਕਿਸੇ ਦਿਨ ਹੋਰ ਵੀ ਕਲੈਕਸ਼ਨ ਦਿਖਾਵਾਂਗੇ, ਕਿਉਂਕਿ ਚਾਦਰਾਂ ਤਾਂ ਆਪਣੇ ਕੋਲ ਹੋਰ ਵੀ ਹੈਗੀਆਂ ਨੇ ਅਜੇ। ਇਹ ਤਾਂ ਆਪਣੇ ਉੱਤੇ ਪਈ ਸੀ ਤਾਂ ਕਰਕੇ ਤੁਹਾਨੂੰ ਵਿਖਾਉਣ ਲੱਗੇ। ਦੇਖੋ ਕਿੱਡੀ ਸੋਹਣੀ ਬੁਣੀ ਹੈ, ਲੈ ਚੈੱਕ ਕਰੋ।
ਸੂਤੀ ਤੇ ਕੱਢੀ ਵੀ ਆ ਹੱਥੀਂ।
ਇਹ ਤੇਰੀ ਕੱਢੀ ਹੈ ਕਿ ਮੇਰੀ ਕੱਢੀ ਹੈ?
ਤੇਰੀ ਕੱਢੀ ਆ।
ਨਾਨੀ ਦੀ ਕੱਢੀ ਹੋਈ। ਦੇਖੋ ਬੁੜੀ ਵੇਖੋ ਬਣੀ, ਵਾਹ ਕਿਆ ਬਾਤ ਹੈ। ਗੁੱਤ ਕਾਲੇ ਰੰਗ ਦੀ ਇਹਦੀ, ਕਿੱਡੀ ਸੋਹਣੀ ਆ।
ਦੇਖੋ ਤਾਂ ਸਮਾਰ ਕੇ ਲਾਓ।
ਦੇਖੋ ਕਿੱਡੀ ਚਾਰ ਚਾਰੇ ਨੁੱਕਰਾਂ ਚ ਆਹ ਤੁਹਾਨੂੰ ਦੱਸਿਆ ਨਾ ਸਾਡੇ ਸੁਭਾਅ ਤੇ ਚੋਈ ਸੀ, ਉਹਦੇ ਕਰਕੇ ਪਾਣੀ ਦਾ ਪੈ ਗਿਆ ਨਾ, ਮੈਂ ਉਦੋਂ ਦੀ ਖਰਾਬ ਹੋਈ ਆ।
ਹਾਂ।
ਨਹੀਂ ਤਾਂ ਸਾ
ਨਹੀਂ, ਇਹ ਪਹਿਲਾਂ ਹੀ ਸੀ, ਬਾਹਲੇ ਸਾਲਾਂ ਦੀ ਹੈ ਨਾ ਇਹ ਤਾਂ, ਪੰਜਾਹ ਸਾਲ ਹੋ ਗਏ ਹੋਣਗੇ ਚਾਦਰ ਨੂੰ।
ਅੱਛਾ ਹੈ, ਹਾਏ ਪੰਜਾਹ ਸਾਲ ਦੀ ਚਾਦਰ ਪਈ ਹੈ ਦੇਖੋ।
ਹੂੰ।
ਕੱਢੀ ਤਾਂ ਪਹਿਲਾਂ ਦੀ ਹੈ ਵਿਆਹ ਤੋਂ।
ਹਾਂ, ਤੇਰੇ ਵਿਆਹ ਦੇ ਵੇਲੇ ਦੀ ਆ।
ਹਾਂ। ਨਾ, ਮਗਰੋਂ ਕੱਢੀਆਂ ਮੈਂ, ਵਿਆਹ ਹੋਏ ਤੋਂ ਬਾਅਦ ਕੱਢੀਆਂ।
ਅੱਛਾ, ਪੰਜਾਹ ਤਾਂ ਹੋ ਹੀ ਗਏ ਫਿਰ।
ਹਾਂ।
ਚਲੋ ਜੀ ਚੈੱਕ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡਾ ਜਿਹੜੇ ਸਮਾਨ ਆ ਹਨਾ।
ਆਹ ਸਮਾਰ ਕੇ ਪਾਓ।
ਇੱਕ ਮੈਂ ਉਹਨੂੰ ਦੇ ਆਈ ਸੀ ਭਾਰ ਨੂੰ, ਸੀਤਾਂ ਵਾਲੀ ਨੂੰ, ਇਹਦੇ ਨਾਲ ਦੀ।
ਇਹਦਾ ਲਿਖਿਆ ਤੇਰੇ ਭੁੱਲ ਕੇ ਬਾਗ ਵਿੱਚ ਵੜ ਗਈ, ਇੱਕ ਫੁੱਲ ਤੋੜ ਲੈਣ ਤੇ ਲਿਖਿਆ ਵੀ ਸੀ, ਉਹ ਮੈਂ ਤੈਨੂੰ ਦੇਤੀ।
ਹਾਂ।
ਲਿਖੇ ਹੋਏ ਮੇਰੇ ਕੋਲ ਹੈਗੇ,
ਹਾਂ।
ਹੂੰ।
ਮੇਰੇ ਕੋਲ ਚੀਜ਼ਾਂ ਪਈਆਂ ਨੇ ਲਿਖੀਆਂ ਹੋਈਆਂ ਜਿਨ੍ਹਾਂ ਉੱਤੇ ਉਹ ਜਾਨਵਰ ਜਿਹੇ ਵੀ ਬਣੇ ਆ ਜਿਹੜੇ ਕੁਛ, ਉਹ ਵੀ ਮੇਰੇ
ਇਹ ਤਾਂ ਮੈਂ ਉੱਥੇ ਕੱਢੀਆਂ ਸੀ ਮਗਰੋਂ।
ਉਹ ਤਾਂ ਉਹ ਤਾਂ ਫੋਟੋਆਂ ਨਾ।
ਕੋਲ ਹੈਗੇ ਆ। ਫੋਟੋਆਂ ਜਿਹੀਆਂ ਵਾਲੇ ਵੀ ਹੈਗੇ ਆ ਜਿਹੜੇ ਹੱਥੀਂ ਬਣੀਆਂ।
ਆਹ ਦੂਜੀ ਚਾਦਰ।
ਤੇ ਕੁਛ ਕੁ ਚੀਜ਼ਾਂ ਹੀ ਆਪਾਂ ਜਿਹੜੀਆਂ ਹੁਣ ਵਿਖਾਤੀਆਂ ਤੁਹਾਨੂੰ, ਉਹ ਇਹ ਵੈਸੇ ਬਾਹਰ ਪਈਆਂ ਸੀ, ਇਹਨਾਂ ਨੂੰ ਆਪਾਂ ਸਾਂਭਣਾ ਸੀ ਤਾਂ ਕਰਕੇ ਤੁਹਾਨੂੰ ਅੱਜ ਵਿਖਾਤੀਆਂ, ਅਦਰਵਾਈਜ਼ ਆਪਣਾ ਕੋਈ ਮੋਟਿਵ ਨਹੀਂ ਸੀ ਕਿ ਅੱਜ ਵਲੌਗ ਦੇ ਵਿੱਚ ਬਣਾਈਏ ਆਪਾਂ।
ਆਹ ਵੇਖੋ, ਆਹ ਇੰਨੇ ਬਰੀਕ ਤੇ ਦੀਂਦਾ ਨੀ ਗਾ, ਜਿਵੇਂ ਚਾਰ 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 ਤੋਪੇ
ਆਹ ਰਾਤ ਨੂੰ ਕੱਢੀਆਂ ਨੂੰ ਪੁੱਤ। ਆਹ
ਚੱਕੋ ਨਾਨੀਆਂ ਦੀਆਂ ਰਾਤ ਨੂੰ ਕੱਢੀਆਂ, ਨਾਨੀ ਦੇ ਹੱਥ ਦੀਆਂ।
ਚੱਕੇ ਆ ਦੀਵੇ ਦੇ ਚਾਨਣੇ।
ਦੀਵੇ ਦੇ ਲਾਟਣਾ ਦੇ ਚਾਨਣੇ ਆ ਸਾਰੀ ਕਢਾਈ ਕਰ।
ਤੇ ਦੇਖੋ ਮੰਨ ਲਊਗਾ ਲਾਲਟਣਾ ਦੇ ਸਾਹਮਣੇ ਕੱਢੀ ਆ, ਕੋਈ ਲਾਈਟਾਂ ਨਹੀਂ ਸੀ ਕੁਛ ਨਹੀਂ, ਮੋਰ ਆ ਕਿੱਡੇ ਸੋਹਣੇ, ਕਿੰਨੇ ਸੋਹਣੇ ਬੁਣਿਆ ਹੋਇਆ ਤੇ ਬੁਣਤੀ ਕੀਤੀ ਕਿੱਡੀ ਸੋਹਣੀ।
ਮੋਰ ਪਾਏ ਆ।
ਚੈੱਕ ਕਰੋ, ਇਹ ਸਾਰਾ ਨਾਨੀ ਦਾ ਹੱਥੀਂ ਕੰਮ ਕਰਿਆ ਹੋਇਆ।
ਹੁਣ ਤਾਂ ਉਹੀ ਨੀ ਦਿਸਦਾ, ਚਾਰ ਦਸੂਤੀ ਤੇ ਇੰਨਾ ਬਰੀਕ ਆ, ਵੇਖ ਅੱਖਾਂ ਨਾਲ ਦਿਸੂਗਾ?
ਹਾਂ, ਉਹ ਤਾਂ ਆਪਾਂ ਨੂੰ ਕਿੱਥੇ ਦਿੰਦਾ।
ਚਾਰ ਤੋਪੇ, ਚਾਰ ਚਾਰ ਤੋਪੇ ਚੱਕੇ ਆ।
ਨਾ ਨਾ ਆਪਾਂ ਨੂੰ ਕਿੱਥੇ ਦਿੰਦਾ ਇਹੋ ਜਿਹਾ ਕੁਛ, ਆਪਾਂ ਨੂੰ ਨਹੀਂ ਦਿਖਦਾ ਇੰਨਾ।
ਚਾਰ ਉਧਰੋਂ ਚੱਕਣੇ, ਚਾਰ ਉਧਰੋਂ।
ਇਹ ਤੁਹਾਨੂੰ ਦੱਸਿਆ ਨੀ ਆਪਾਂ ਕੋਈ ਸਪੈਸ਼ਲ ਵਲੌਗ ਅੱਜ ਐਂ ਨਹੀਂ ਬਣਾਉਣਾ ਸੀ ਕਿ ਚੀਜ਼ਾਂ ਵਿਖਾਉਣੀਆਂ, ਆਪਣਾ ਬਾਹਰ ਪਿਆ ਸੀ ਧੋਤਾ ਸਵਾਰਾ ਸਾਂਭਣਾ ਸੀਗਾ ਤੇ ਮੰਮੀ ਕਹਿੰਦੇ ਚੱਲ ਵਿਖਾ ਹੀ ਦਿੰਦੇ, ਫਿਰ ਆਪਾਂ ਸਾਂਭ ਦਾਂਗੇ। Then ਇੱਕ ਦਿਨ ਜੇਕਰ ਤੁਹਾਡੇ ਲਈ ਵਲੌਗ ਸ਼ੇਅਰ ਕਰਨਾ ਵੀ ਆਪਾਂ ਸਾਰੀਆਂ ਚੀਜ਼ਾਂ ਕਲੈਕਟ ਕਰਕੇ then ਆਪਾਂ ਤੁਹਾਡੇ ਲਈ ਵਲੌਗ ਰੈਡੀ ਕਰਾਂਗੇ।
ਖੇਸ ਦਰੀਆਂ।
ਤੇ ਬਸ ਜਿੱਦਾਂ ਦਾ ਵੀ ਵਲੌਗ ਬਣਿਆ, ਜੇ ਤੁਹਾਨੂੰ ਵਿਖਾਤਾ ਸਮਾਨ ਆਪਾਂ, ਤੇ ਜਰੂਰ ਲਾਈਕ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡਾ ਸਮਾਨ ਕਿੱਦਾਂ ਦਾ ਲੱਗਿਆ। ਤੇ ਇਹਦੇ 'ਚ ਤੁਹਾਨੂੰ ਦੱਸਤਾ ਹੈ ਜ਼ਿਆਦਾਤਰ ਸਮਾਨ ਜਿਹੜਾ ਮਾਮੀ ਨੇ ਜਾਂ ਨਾਨੀ ਨੇ ਬੁਣਿਆ ਹੋਇਆ ਹੈ। ਜੇ ਕਿਸੇ ਨੇ ਬਣਵਾਣੇ ਹੋਣ ਆਹ ਵਾਲੇ ਕਰੋਸ਼ੀਏ ਦੇ ਤਾਂ ਉਹ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦਾ ਕਿ ਅਸੀਂ ਰੈਡੀ ਕਰਵਾਉਣੇ, ਤੇ ਰੈਡੀ ਵੀ ਆਪਾਂ ਕਰਵਾ ਕੇ ਦੇ ਸਕਦੇ ਹਾਂ।
ਹਾਂ ਹਾਂ।
ਇਹ ਵਾਲੇ ਕਰੋਸ਼ੀਏ ਦੇ ਇਕੱਲੇ ਸਰਾਣੇ ਕਰਕੇ ਕਰਵਾ ਕੇ ਦੇ ਸਕਦੇ ਹਾਂ। ਤੇ ਬਾਕੀ ਕਮੈਂਟ ਕਰਕੇ ਦੱਸਿਓ ਜਰੂਰ। ਆਹ ਕਰੋਸ਼ੀਏ ਤੇ ਬੁਣੀ ਹੋਈ ਹੈ ਜਾਕਟ, ਇਹ ਰੈਡੀ ਕਰਾਉਣੀ, ਇਹ ਵੀ ਕਰਵਾ ਕੇ ਦੇ ਸਕਦੇ ਆਪਾਂ। ਕਰੋਸ਼ੀਏ ਦਾ ਕੰਮ ਕਰਵਾ ਕੇ ਦੇ ਸਕਦੇ ਹਾਂ ਆਪਾਂ ਤੁਹਾਨੂੰ। ਇਹ ਕੀ ਹੈ ਮੰਮੀ ਆ? ਵਾਹਿਗੁਰੂ, ਇਹ ਵੀ ਸਰਾਣਿਆਂ ਦਾ ਜੋੜਾ, ਏਡੇ ਨਿੱਕੇ ਨਿੱਕੇ ਸਰਾਣੇ ਜੇ ਤਾਂ।
ਇਹ ਤਾਂ ਪਤਾ ਨਹੀਂ ਆਪਣੇ ਤੋਂ।
ਇਹ ਤਾਂ ਜੱਪ ਦੇ ਸਰਾਣੇ ਹੋਣਗੇ ਨਿੱਕੇ ਨਿੱਕੇ ਜਿਹੇ, ਏਡੇ ਕੁ ਭਰਾਉਣੇ ਪੈਣਗੇ ਹਨਾ, ਤਾਂ ਬੱਚੇ ਦੇ ਸਰਾਣੇ ਕਹਿ ਸਕਦੇ ਆ ਉਹ ਆਪਣੇ ਤੇ ਏਡੇ।
ਹੂੰ।
ਤੇਰੇ ਪੁੱਤ ਇਹਦੇ ਵਿੱਚ ਨਿੱਕੇ ਨਿੱਕੇ ਸਰਾਣਿਆਂ ਦੀ ਉਹ ਪਵਾ ਦਾਂਗੇ ਆਪਾਂ, ਫੈਵਰ ਪਵਾ ਦਾਂਗੇ।
ਫਾਈਬਰ ਰੈਡੀ ਕਰਾ ਦਾਂਗੇ, ਫਾਈਬਰ ਪਵਾ ਕੇ ਤੈਨੂੰ ਰੈਡੀ ਕਰਾ ਦਾਂਗੇ। ਤੇਰੇ ਰੂਮ 'ਚ ਰੱਖਿਆ ਕਰਾਂ, ਰੂਮ ਘਰ ਪਾਵਾਂਗੇ ਨਾ ਜਦੋਂ ਆਪਾਂ, ਤੇਰਾ ਰੂਮ ਬਣਾਵਾਂਗੇ ਵੱਖਰਾ, ਠੀਕ ਆ? ਉਹਦੇ 'ਚ ਤੇਰਾ ਸਮਾਨ।
ਇਹਨੂੰ ਅੱਗੇ ਨਾ ਪੁੱਤ ਮੱਖੀ ਟੋਪਾ ਕਹਿੰਦੀਆਂ।
ਮੰਮੀ ਫਿਰ ਤਾਂ ਜ਼ਿਆਦਾ ਨੇ ਆਪਣੇ ਕੋਲ, ਇਹ ਤਾਂ ਦਾਦੀ ਦਾ ਲੱਗਦਾ ਮੈਨੂੰ। ਤੇ ਲਾਲ ਕਿਹਦਾ ਫਿਰ?
ਨਾ ਨਾ, ਇਹ ਤਾਂ ਸਿਮਰ ਨੇ ਸਿਮਰ ਨੇ ਬੁਣਿਆ ਤਾਂ।
ਹਾਂ।
ਤੇ ਲਾਲ ਕਿਹਦਾ?
ਲਾਲ ਵੀ।
ਆ ਤੇਰੀ ਮਾਮੀ ਨੇ ਹੀ ਬੁਣਿਆ ਹੈ ਸਾਰਾ ਕੁਛ।
ਠੀਕ ਆ, ਦੇਖੋ ਕਿੱਡਾ ਸੋਹਣਾ ਬਣਿਆ।
ਬੱਗੇ ਵੇਲੇ ਦਿੱਤਾ ਸਾਰਾ ਕੁਛ।
ਅੱਛਾ, ਜਦੋਂ ਜੱਪ ਦੇ ਪਾਪਾ ਹੋਏ ਸੀ ਉਦੋਂ ਦਿੱਤੇ ਸਮ।
ਹੂੰ। ਹੂੰ।
ਸ਼ੂਸ਼ਕ ਦਿੱਤੀ ਸੀ।
ਸ਼ੂਸ਼ਕ,
ਹਾਂ।
ਹੂੰ, ਟਿੱਕਾ ਪਾਇਆ।
ਸ਼ੂਸ਼ਕ ਕੀ ਹੁੰਦੀ ਹੈ, ਇਹ ਵੀ ਦੱਸੋ ਸਾਨੂੰ।
ਆ ਜਿਵੇਂ ਜਬ ਜੋਤ ਹੋਇਆ ਤੂੰ ਲਿਆਉਂਦੀ ਸਮਾਨ।
ਬੱਚਾ ਹੋਣ ਤੇ ਜਿਹੜਾ ਸਮਾਨ ਦਿੰਦੇ ਆ, ਠੀਕ ਆ, ਉਹਨੂੰ ਸ਼ੂਸ਼ਕ ਕਹਿੰਦੇ ਆ।
ਹਾਂ ਹਾਂ ਹਾਂ।
ਵਿੱਚ ਸਿਉਣੇ ਦੀ ਟੂਮ ਪਾ ਦਿੰਦੇ ਸੀ।
ਹੂੰ।
ਠੀਕ ਆ, ਓਕੇ, ਜਿਹੜਾ ਮੈਨੂੰ ਮਿਲ ਗਿਆ।
ਟਿੱਕਾ ਪਾਇਆ ਸੀ ਉਦੋਂ ਟਿੱਕਾ। ਹਾਂ ਹਾਂ।
ਹਾਂ।
ਠੀਕ ਆ।
ਡੇਢ ਤੋਲੇ ਦਾ ਟਿੱਕਾ।
ਹੂੰ।
ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਆਹ ਸਮਾਨ ਦਿਖਾਇਆ। ਇਹਦੇ ਨਾਲ ਦੇ ਜਿਹੜੇ ਸ਼ੀਸ਼ੇ ਢੱਕਣ ਵਾਲੇ ਆਪਣੇ ਕੋਲ ਤਿੰਨ ਆ, ਦੋ ਤਾਂ ਮੰਮੀ ਕੋਲ ਆ, ਇੱਕ ਮੈਂ ਉਧਰੋਂ ਮੰਮੀ ਵਾਲਾ ਵੀ ਲੈ ਆਈ ਸੀ।
ਹਾਂ।
ਤਿੰਨ ਆਪਣੇ ਕੋਲ। ਤੇ ਸ਼ੀਸ਼ੇ ਢੱਕੇ ਨਹੀਂ ਜਾਂਦੇ, ਸ਼ੀਸ਼ੇ ਨੰਗੇ ਪਏ, ਢੱਕਣ ਵਾਲੇ ਤਿੰਨ ਤਿੰਨ ਸ਼ੀਸ਼ੇ ਵੀ ਤਿੰਨ ਆ।
ਸ਼ੀਸ਼ੇ ਵੀ ਤਿੰਨ ਆ ਸਾਡੇ ਕੋਲੇ, ਮੇਰੇ ਤਾਂ ਪਾਇਆ ਵੀ ਨਹੀਂ ਹੈ।
ਪੁਰਾਣੇ ਟਾਈਮ ਦੇ ਜਿਹੜੇ ਸ਼ੀਸ਼ੇ ਹੁੰਦੇ ਨਾ, ਡਰੈਸਿੰਗ ਟੇਬਲ ਆਪਣੇ ਘਰੇ ਉਹ ਵੀ ਹੈਗਾ, ਉਹ ਵੀ ਦਿਖਾਵਾਂਗੇ ਕਿਸੇ ਦਿਨ ਤੁਹਾਨੂੰ, ਸਮਾਨ ਵੀ ਵਿਖਾਵਾਂਗੇ ਕਿਸੇ ਦਿਨ ਆਪਾਂ ਪੁਰਾਣਾ। ਕਿ ਆਪਣੇ ਵਾਕ ਜਿਹੜੀ ਸਕਿਪ ਹੀ ਆਪਣੀ ਮਾਰਨਿੰਗ ਆਪਾਂ ਕਰ ਲੈਂਦੇ ਹੁੰਦੇ ਹਾਂ, ਤੇ ਈਵਨਿੰਗ ਦਾ ਬਸ ਇਦਾਂ ਕਿ ਦੋ ਕੁ ਗੇੜੇ ਆਪਾਂ ਜਿਹੜੇ ਵੀਡੀਓ ਤੇ ਐਂਡ ਕਰਨ ਵਾਸਤੇ ਕਰਨੇ ਹੁੰਦੇ, ਤਾਂ ਕਰਕੇ ਆਪਾਂ ਦੋ ਜਾਂ ਤਿੰਨ ਗੇੜੇ ਵੱਧ ਤੋਂ ਵੱਧ ਲਗਾ ਲੈਂਦੇ ਹੁੰਦੇ ਆ ਈਵਨਿੰਗ ਨੂੰ। ਅਦਰਵਾਈਜ਼ ਆਪਣੀ ਈਵਨਿੰਗ ਦੀ ਸਕਿਪ ਹੈ ਸਕਿਪ। ਉਹ ਤੁਹਾਨੂੰ ਪਤਾ ਕੀ ਹੈ, ਰੈਗੂਲਰ ਨਹੀਂ ਹੋ ਰਹੀ, ਕਿਉਂਕਿ ਤੁਹਾਨੂੰ ਪਤਾ ਸਮ ਟਾਈਮ ਟਿਊਸ਼ਨ ਜਦੋਂ ਬੱਚੇ ਸਕੂਲ ਜਾਂਦੇ ਨੇ, ਚਾਰ ਤੋਂ ਛੇ ਪੜ੍ਹਾਉਣੀ ਹੁੰਦੀ, ਫਿਰ ਛੇ ਵਜੇ ਹੋ ਜਾਂਦਾ ਹਨੇਰਾ। ਉਦੋਂ ਬਾਅਦ ਵਾਕ ਕਰੂੰ ਕਿਹੜੇ ਵੇਲੇ, ਮੈਂ ਸੈਰ ਕਰੂੰ ਕਿਹੜੇ ਵੇਲੇ, ਵਾਕ ਵਲੌਗ, ਮਤਲਬ ਕਿ ਸਮ ਟਾਈਮ ਵਲੌਗ ਵੀ ਐਡੀਟਿੰਗ ਪਈ ਹੁੰਦੀ ਹੈ ਤੇ ਸਮ ਟਾਈਮ ਇਕੱਲਾ ਵਲੌਗ ਪਾਉਣਾ ਵੀ ਹੁੰਦਾ ਆਪਾਂ। ਤੇ ਰਾਣੋ ਤੁਸੀਂ ਕੀ ਕਰਦੀ ਫਿਰਦੀ, ਤੇ ਤਾਂ ਕਰਕੇ ਫਿਰ ਉਹ ਨਾ ਈਵਨਿੰਗ ਦੀ ਮੈਂ ਵਾਕ ਜਿਹੜੀ ਸਕਿਪ ਹੀ ਕਰੀ ਹੋਈ ਹੁਣ ਇੱਕ ਵਾਰੀ। ਦਿਨ ਬਹੁਤ ਜ਼ਿਆਦਾ ਛੋਟੇ ਹੋ ਜਾਣੇ ਹੁਣ ਦਿਨੋਂ ਦਿਨ, ਤੇ ਸ਼ਾਮ ਦੀ ਤਾਂ ਕੈਂਸਲ ਹੀ ਆਪਣੀ ਵਾਕ, ਤੇ ਮਾਰਨਿੰਗ ਹੋ ਜੇ ਇੰਨਾ ਬਹੁਤ ਆਪਾਂ ਨੂੰ। ਚਲੋ ਜੀ, ਹੁਣ ਇਹ ਵੀ ਤਾਂ ਸ਼ਾਮ ਨੂੰ ਇਸ ਟਾਈਮ ਵੀ ਮੈਂ ਦੋ ਤਿੰਨ ਗੇੜੇ ਤਾਂ ਲਾਉਂਦੀ, ਵੀਡੀਓ the and ਕਰਨਾ ਹੁੰਦਾ ਆਪਾਂ ਤਾਂ ਕਰਕੇ। ਤੇ ਬਾਕੀ ਇਹ ਤੋਂ ਪਹਿਲਾਂ ਜਿਹੜਾ ਵਲੌਗ ਦੀ ਆਪਾਂ ਕਲਿੱਪਸ ਲਈਆਂ ਨੇ, ਤੁਸੀਂ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਲੱਗਿਆ ਵਲੌਗ। ਕਰ ਲਈ ਸੀ ਜੋਤ ਬੱਤੀ ਆਪਾਂ। ਹੁਣ ਆਪਾਂ ਵਲੌਗ ਅੱਜ ਮੈਨੂੰ ਲੱਗਦਾ ਸਵਾ ਕੁ ਚਾਰ ਵਜੇ ਪਾਇਆ ਸੀ। ਵਲੌਗ ਦੀ ਨਾ ਟਾਈਮਿੰਗ ਨਹੀਂ ਪਹਿਲੀ ਗੱਲ ਫਿਕਸ ਹੋ ਰਹੀ ਬਿਲਕੁਲ ਵੀ, ਸਮਝ ਹੀ ਨਹੀਂ ਆਈ ਸਾਰੀ ਸਮਝ ਤੋਂ ਪਰੇ। ਇੱਦਾਂ ਐਡੀਟਿੰਗ ਨਹੀਂ ਹੋ ਰਹੀ, ਐਡੀਟਿੰਗ ਹੋਊਗੀ ਤਾਂ ਵਲੌਗ ਦਾ ਪੱਕਾ ਟਾਈਮ ਫਿਕਸ ਹੋਊਗਾ ਨਾ। ਸੋ ਐਡੀਟਿੰਗ ਵੀ ਸਮ ਟਾਈਮ ਰਾਤ ਨੂੰ ਕਰ ਲਈਦੀ, ਸਮ ਟਾਈਮ ਨਹੀਂ ਹੁੰਦੀ, ਸਮ ਟਾਈਮ ਸੁਬਾਹ ਵੀ ਨਹੀਂ ਹੁੰਦੀ, ਕਈ ਵਾਰ ਦੁਪਹਿਰੇ ਵੀ ਨਹੀਂ ਹੁੰਦੀ, ਸਿੱਧਾ ਸ਼ਾਮ ਨੂੰ ਕਰੀਦੀ ਆ। ਸਾਰਾ ਕੰਮ ਹੀ ਮਤਲਬ ਵਲੋਗਿੰਗ ਦਾ ਟਾਈਮ ਦਾ ਕੀ ਸ਼ੂਟ ਅਪ ਬੰਦਾ ਕਰ ਲੇ, ਸਾਰਾ ਕੰਮ ਇਹਦੇ 'ਤੇ ਐਡੀਟਿੰਗ ਦਾ। ਵਲੋਗਿੰਗ ਦੇ ਵਿੱਚ ਜੇ ਐਡੀਟਿੰਗ ਆਪਣੇ ਟਾਈਮ ਸਿਰ ਹੁੰਦੀ ਤਾਂ ਵਲੋਗ ਵੀ ਆਪਣਾ ਪ੍ਰੋਪਰ ਟਾਈਮ 'ਤੇ ਆ ਸਕਦਾ, ਪਰ ਵਲੋਗਿੰਗ ਜਿਹੜੇ ਐਡੀਟਿੰਗ ਬਿਲਕੁਲ ਵੀ ਨਹੀਂ ਹੋ ਰਹੀ ਟਾਈਮ 'ਤੇ, ਨਾ ਹੀ ਕੋਈ ਫਿਕਸ ਟਾਈਮ ਆ ਕੀ ਪੁੱਤ, ਤੇ ਨਾ ਹੀ ਕੋਈ ਵਲੋਗ ਦਾ ਫਿਕਸ ਟਾਈਮ ਹੋ ਰਿਹਾ। ਸਮਝ ਨਹੀਂ ਜਿਹੜੇ ਟਾਈਮ 'ਤੇ ਲੱਗਦਾ ਐਡੀਟਿੰਗ ਹੋ ਗਈ ਉਦੋਂ ਮੈਂ ਅਪਲੋਡ ਕਰ ਦਿੰਦੀ ਹਾਂ। ਤੇ ਚਲੋ ਜੀ, ਜਿੰਨਾ ਚਿਰ ਚੱਲਦਾ ਇੱਦਾਂ ਹੀ ਚਲਾਉਂਦੇ ਹਾਂ, ਤੇ then ਆਪਾਂ
ਜਦੋਂ ਆਪਾਂ ਕਿਸੇ ਵੀ ਚੀਜ਼ ਦੀ ਹੈਬਿਟ ਹੋ ਜਾਂਦੀ, then ਆਪਾਂ ਪ੍ਰੋਪਰ ਉਸ ਚੀਜ਼ 'ਤੇ ਨਾ ਵਰਕ ਕਰਦੇ ਹਾਂ ਤੇ then ਆਪਾਂ ਕਿਸੇ ਨਾ ਕਿਸੇ ਦੇ ਮਤਲਬ ਵਲੌਗ ਦਾ ਫਿਕਸ ਟਾਈਮ ਆਪਾਂ ਕਰ ਲਾਂਗੇ। ਪਰ ਕਦੇ ਪੰਜ ਦਸ ਵਜੇ ਦਾ ਕਰ ਲੈਂਦੇ, ਕਦੇ ਪੰਜ ਤੋਂ ਵਜੇ ਤੱਕ, ਸੱਤ ਵਜੇ ਦਾ। ਪਰ ਜਿਹੜਾ ਟਾਈਮ ਤਾਂ ਕੋਈ ਵੀ ਮਾੜਾ ਨਹੀਂ, ਟਾਈਮ ਕਿਸੇ ਟਾਈਮ 'ਤੇ ਵੀ ਪਾ ਲਓ ਵਲੌਗ। ਪਰ ਮੇਨ ਜਿਹੜੇ ਕੰਮ ਹੈ ਨਾ, ਉਹ ਐਡੀਟਿੰਗ ਦਾ। ਜੇ ਆਪਣੀ ਵਲੌਗ ਦੀ ਐਡੀਟਿੰਗ ਹੋਊਗੀ ਤਾਂ then vlog ਤਾਂ ਕਿਸੇ ਟਾਈਮ ਵੀ ਪਾ ਸਕਦੇ। ਜੇ ਐਡੀਟਿੰਗ ਰਾਤ ਨੂੰ ਕਰੀ ਪਾ, ਵਲੌਗ ਤਾਂ ਵਜੇ ਪਾ ਲਓ ਸੁਬਾਹ ਉੱਠ ਕੇ ਨਾ, ਤੋ ਸਾਰਾ ਕੰਮ ਐਡੀਟਿੰਗ ਦਾ ਹੀ ਆ। ਸ਼ੂਟ ਕਰਨਾ ਇੰਨਾ ਔਖਾ ਨਹੀਂ ਜਿੰਨੀ ਐਡੀਟਿੰਗ ਕਰਨੀ ਔਖੀ ਹੈ। ਇਹਦੇ 'ਤੇ ਸਾਰਾ ਮਤਲਬ ਪ੍ਰੋਪਰ ਟਾਈਮ ਲੱਗਦਾ ਆਪਾਂ ਨੂੰ ਐਡੀਟਿੰਗ 'ਤੇ।
अभी तो नहीं पानी, अभी तो नहीं, अभी तो नहीं, अभी तो नहीं पानी, अभी तो नहीं।
ਤੇ ਚਲੋ ਤਿੰਨ ਕੁ ਗੇੜੇ ਲਾ ਲਏ ਆਪਾਂ। ਹਾਂਜੀ, ਮੈਨੂੰ ਕਿਹੜਾ ਪਾਉਣੀ ਆਉਂਦੀ ਹੈ?
पानी होनी, पानी होनी।
ਨਹੀਂ ਆਉਂਦੀ ਮੈਨੂੰ ਪਾਉਣੀ। ਨਹੀਂ। ਤੇ ਬਾਕੀ ਨਾ ਅੱਜ ਆਪਾਂ ਮਾਰਨਿੰਗ ਵੀ ਚਾਹ ਵਗੈਰਾ ਪੀ ਲਈ ਸੀ ਤੇ ਦੁਪਹਿਰੇ ਉਦੋਂ ਬਾਅਦ ਸੋ ਗਈ ਸੀ ਮੈਂ ਚਾਹ ਪਾਣੀ ਪੀ ਕੇ। ਤੇ ਫਿਰ ਮੈਂ ਦੁਪਹਿਰੇ ਉੱਠ ਕੇ ਅੱਜ ਟਿੱਕੀਆਂ ਬਣਾਈਆਂ ਸੀ, ਟਿੱਕੀਆਂ ਦੀ ਟੇਸਟੀ ਬਣੀਆਂ ਸੀ ਤੇ ਉਹਦੀ ਰੈਸਪੀ ਮੈਂ ਸੋਚਿਆ ਹੁਣ ਤੁਹਾਨੂੰ ਕੱਲ੍ਹ ਨੂੰ ਦਊਂਗੀ ਰੈਸਪੀ। ਤਾਂ ਹਲਕਾ ਫੁਲਕਾ ਤਾਂ ਮੈਂ ਊਂ ਤਾਂ ਦਿਖਾਤਾ ਤੁਹਾਨੂੰ ਕਿ ਆਪਾਂ ਸ਼ੂਟ ਕਰ ਰਹੇ ਹਾਂ ਕਿ ਆਹ ਚੀਜ਼ ਬਣਾਈ, ਪਰ ਰੈਸਪੀ ਸ਼ੂਟ ਨਹੀਂ ਕਰੀ ਆਪਾਂ। ਸੋ ਨਰਾਤਿਆਂ ਲਈ ਜਿਹੜੀ ਆਪਣੇ ਟਿੱਕਿਆਂ ਦੀ ਰੈਸਪੀ ਕੱਲ੍ਹ ਨੂੰ ਸ਼ੂਟ ਕਰ ਦਾਂਗੇ ਆਪਾਂ, ਹੋ ਸਕਿਆ ਤਾਂ ਕੱਲ੍ਹ ਨੂੰ ਪੱਕਾ ਕਰ ਦਾਂਗੇ। ਬਾਕੀ ਨਾ ਓਇਲੀ ਜਿਹਾ ਮੇਰਾ ਜੀਅ ਨਹੀਂ ਕਰਦਾ ਖਾਣ ਨੂੰ, ਘਬਰਾਹਟ ਹੁੰਦੀ ਹੈ ਉਦੋਂ ਬਾਅਦ ਹੈ ਨਾ ਓਇਲੀ ਖਾ ਕੇ, ਤੇ ਦੇਖਾਂਗੇ ਕੱਲ੍ਹ ਨੂੰ ਜੀ। ਹੁਣ ਮੇਰਾ ਇਰਾਦਾ ਇਹ ਹੈ ਕਿ ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤੇ ਬਾਕੀ ਜਿੱਦਾਂ ਦੇ ਵੀ ਵਲੌਗ ਬਣ ਰਿਹਾ, ਪਲੀਜ਼ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਪਿਆਰ ਦਿਆ ਕਰੋ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰੋ, ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ।